ਸਾਡੀ ਦੁਕਾਨ ਦੇ ਉੱਤੋਂ ਚੋਰੀ ਹੋਈ, ਸਾਨੂੰ ਪੁਲਿਸ ਮੁਲਾਜ਼ਮਾਂ ਨੇ ਕੁਝ ਨਹੀਂ ਦਵਾਇਆ। ਅਸੀਂ ਫਿਰ ਕਿਸੇ ਚੋਰ ਨੂੰ ਹੀ ਲੱਭਿਆ ਤੇ ਉਹਨੂੰ ਹੀ ਪੈਸੇ ਦੇ ਕੇ ਤੇ ਆਪਦਾ ਚੋਰੀ ਦਾ ਸਮਾਨ ਲਿਆ।
ਮਤਲਬ ਤੁਹਾਡੀ ਚੋਰੀ ਹੋਈ ਤੇ ਤੁਸੀਂ ਕਿਸੇ ਚੋਰ ਨੂੰ ਵਿਚੋਲਾ ਪਾਇਆ, ਯਾਨੀ ਕਿ ਪੁਲਿਸ ਵਾਲੇ ਨੂੰ ਨਹੀਂ ਪਾਇਆ।
ਸਾਡੀ ਚੋਰੀ ਹੋਈ, ਅਸੀਂ ਚੋਰ ਨੂੰ ਵਿਚੋਲਾ ਪਾਇਆ। ਹਾਂ, ਪੁਲਿਸ ਵਾਲੇ ਨੂੰ ਅਸੀਂ ਚੋਰ ਨੂੰ ਹੀ ਵਿਚੋਲਾ ਪਾਇਆ ਤੇ ਉਹਨੇ ਸਾਡਾ ਸਾਰਾ ਸਮਾਨ ਦਵਾ ਦਿੱਤਾ ਜੀ।
ਆਹ ਸੁਣ ਲਓ, ਆਹ ਹਾਲਾਤ ਫਿਰੋਜ਼ਪੁਰ ਦੇ ਨੇ, ਫਿਰੋਜ਼ਪੁਰ ਦੇ ਮੌਜੂਦਾ ਹਾਲਾਤ ਇਹ ਨੇ।
ਹਾਂ, ਫਿਰੋਜ਼ਪੁਰ ਦੇ ਲਾਭ ਨੇ। ਹਾਂ, ਮੌਜੂਦਾ।
ਲੋਕ ਹੁਣ ਚੋਰਾਂ ਨਾਲ ਸੰਪਰਕ ਕਰਨ ਲੱਗ ਪਏ ਨੇ, ਕਿਉਂਕਿ ਚੋਰ ਨੂੰ ਜਦੋਂ ਚੋਰੀ ਕੋਈ ਕਰਦਾ ਹੈ ਤਾਂ ਦੂਜੇ ਚੋਰ ਨੂੰ ਵਿਚੋਲਾ ਪਾ ਕੇ ਕਿਸੇ ਦੇ ਥਰੂ ਆਪਦੇ ਵਹੀਕਲ, ਆਪਦੇ ਸਮਾਨ ਵਾਪਸ ਲੈਣਾ ਪੈਂਦਾ ਹੈ।
ਸਾਢੇ ਤਿੰਨ ਵਜੇ ਦੁਪਹਿਰੇ ਅਠਾਈ ਤਰੀਕ ਨੂੰ ਮੇਰੇ ਘਰ ਦੇ ਕੋਲ ਐਕਟਿਵਾ ਚੋਰੀ ਕਰਕੇ ਲੈ ਗਿਆ ਬੰਦਾ। ਉਹਦਾ ਘਰ ਮੈਂ ਪੁਲਿਸ ਨੂੰ ਨਾਲ ਜਾ ਕੇ ਦਿਖਾ ਕੇ ਆਇਆ, ਦੋ ਵਾਰੀ ਮੈਂ ਨਾਲ ਜਾ ਕੇ ਘਰ ਵਿਖਾ ਆਇਆ, ਚੋਰ ਦਾ ਸ਼ਕਲ ਵਿਖਾ ਆਇਆ, ਨਾਮ ਦੱਸਤਾ, ਲਿਖਤੀ ਵੀ ਨਾਮ ਦੇਤਾ, ਪਰ ਅੱਜ ਤੱਕ ਕੋਈ ਸੁਣਵਾਈ ਨਹੀਂ।
ਹੂੰ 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 ਅੱਛਾ।
ਅਠਾਈ ਤੋਂ ਲੈ ਕੇ ਜਦੋਂ ਮੈਨੂੰ ਕਹਿੰਦੇ ਵੀ ਸਵੇਰੇ ਛੇ ਵਜੇ ਆ ਜੀ, ਆਪਾਂ ਰੇਡ ਮਾਰਨ ਚੱਲਾਂਗੇ। ਦੱਸੋ ਮੈਂ ਛੇ ਵਜੇ ਚੋਰ ਦੇ ਘਰੇ ਕੀ ਕਰਨ ਜਾਵਾਂਗਾ ਜੀ? ਮੈਂ ਜੁੱਤੀਆਂ ਖਾਣੀਆਂ ਉਹਨਾਂ ਕੋਲ? ਇਹ ਕੰਮ ਪੁਲਿਸ ਦਾ।